ਸੁਨਾਮ ਤੋਂ ਸੁਨਾਮ ਤੋਂ ਚੱਲ ਕੇ ਆਪਾਂ ਭਵਾਨੀਗੜ੍ਹ ਸ਼ਹਿਰ ਪਹੁੰਚ ਚੁੱਕੇ ਆਂਗੇ। ਭਵਾਨੀਗੜ੍ਹ ਸ਼ਹਿਰ ਵੀ ਇੱਕ ਵਧੀਆ ਕਸਬਾ ਹੈਗਾ, ਸੱਤਰ ਹਜ਼ਾਰ ਦੀ ਆਬਾਦੀ ਵਾਲਾ ਸ਼ਹਿਰ ਹੈ ਇਹ। ਬਾਕੀ ਇਹਦਾ ਇਤਿਹਾਸ ਤੁਹਾਨੂੰ ਅਸੀਂ ਖੜ ਕੇ ਦੱਸ ਦਿਆਂਗੇ।
ਐ ਨਾ ਜਾ
ਇੱਥੋਂ ਜਿਹੜਾ ਸਾਹਮਣੇ ਪੁਲ ਜਾ ਰਿਹਾ ਹੈਗਾ, ਇਹ ਜਾ ਰਿਹਾ ਪਟਿਆਲਾ ਸ਼ਹਿਰ ਵੱਲ, ਤੇ ਇੱਧਰ ਮੇਰੇ ਲੈਫਟ ਸਾਈਡ ਮੁੜੂਗਾ ਨਾਭੇ ਕਣੀ। ਇੱਥੋਂ ਨਾਭਾ, ਭਾਦਸੋਂ ਵਾਲਾ ਤੇ ਸਰਹੰਦ, ਇਹ ਸ਼ਾਰਟਕਟ ਰਾਹ ਹੈ ਜੀ। ਜੇ ਪਟਿਆਲੇ ਜਾਣਾ ਆਪਾਂ ਨੂੰ ਸਿੱਧਾ ਹਾਈਵੇ ਚੜ੍ਹਨਾ ਪਊਗਾ। ਹੁਣ ਆਪਾਂ ਕ੍ਰੋਸ ਕਰੇਗਾ ਭਵਾਨੀਗੜ੍ਹ ਸ਼ਹਿਰ। ਭਵਾਨੀਗੜ੍ਹ ਸ਼ਹਿਰ ਦਾ ਵੀ ਆਪਦਾ ਇੱਕ ਇਤਿਹਾਸ ਹੈਗਾ। ਪੁਰਾਣੇ ਸਮਿਆਂ ਦੇ ਵਿੱਚ ਇੱਥੇ ਜ਼ਿਮੀਂਦਾਰ ਭਾਈਚਾਰਾ ਆ ਕੇ ਵਸਿਆ ਸੀ, ਜਿਨ੍ਹਾਂ ਦਾ ਗੋਤ ਢੋਡੇ ਸੀਗਾ। ਇਸ ਭਵਾਨੀਗੜ੍ਹ ਸ਼ਹਿਰ ਨੂੰ ਢੋਡੇ ਪਿੰਡ ਦੇ ਨਾਮ ਨਾਮ ਨਾਲ ਜਾਣਿਆ ਜਾਂਦਾ ਸੀਗਾ। ਫੁਲਕੀਆਂ ਰਿਆਸਤ ਦੇ ਆਉਣ ਮਗਰੋਂ ਬਾਬਾ ਆਲਾ ਸਿੰਘ ਜੀ ਨੇ ਇੱਥੇ ਕਈ ਕਿਲ੍ਹੇ ਬਣਵਾਏ। ਉਸ ਤੋਂ ਬਾਅਦ ਉਹਨਾਂ ਦੇ ਪੋਤਰੇ ਬਾਬਾ ਕਰਮ ਸਿੰਘ ਜੀ ਨੇ ਇੱਥੇ ਭਵਾਨੀ ਮਾਤਾ ਦਾ ਮੰਦਿਰ ਬਣਵਾਇਆ, ਤੇ ਉਹ ਮੰਦਿਰ ਦਾ ਵਿਰੋਧ ਕਰਨ ਵਾਸਤੇ ਸਰਹੰਦ ਤੋਂ ਕਈ ਮੁਗਲ ਇੱਥੇ ਆਏ ਕਿ ਇਹ ਮੰਦਿਰ ਇੱਥੇ ਨਾ ਬਣਾਓ। ਬਾਬਾ ਜੀ ਨੂੰ ਸੁਪਨੇ ਵਿੱਚ ਦੇਵੀ ਨੇ ਦਰਸ਼ਨ ਦਿੱਤੇ ਸੀਗੇ, ਬਾਬਾ ਕਰਮ ਸਿੰਘ ਜੀ ਨੂੰ, ਵੀ ਇੱਥੇ ਜੇ ਮੰਦਿਰ ਬਣਾਇਆ ਜਾਵੇ ਤਾਂ ਜਿਹੜਾ ਆਹ ਸ਼ਹਿਰ ਹੈਗਾ ਭਵਾਨੀਗੜ੍ਹ ਸ਼ਹਿਰ ਸੁੱਖ ਸ਼ਾਂਤੀ ਨਾਲ ਵਸ ਸਕੇ। ਉਸ ਤੋਂ ਪਹਿਲਾਂ ਇਹਨਾਂ ਨੂੰ ਕਈ ਰਾਜਿਆਂ ਨੇ ਉਜਾੜ ਦਿੱਤਾ ਸੀਗਾ, ਤੇ ਅਠਾਰਵੀਂ ਸਦੀ ਤੋਂ ਲੈ ਕੇ ਹੁਣ ਤੱਕ ਭਵਾਨੀਗੜ੍ਹ ਸ਼ਹਿਰ ਬਹੁਤ ਹੀ ਸੁੱਖ ਸ਼ਾਂਤੀ ਨਾਲ ਵਧੀਆ ਵਸ ਰਿਹਾ ਹੈਗਾ। ਜਿਹੜਾ ਭਵਾਨੀ ਮਾਤਾ ਦਾ ਮੰਦਿਰ ਹੈਗਾ, ਇਹ ਸ਼ਹਿਰ ਦੇ ਵਿੱਚੋਂ ਵਿੱਚ ਮੌਜੂਦ ਹੈਗਾ। ਇਹ ਸੀ ਆਪਣੀ ਮੋਟੀ ਮੋਟੀ ਜਾਣਕਾਰੀ ਭਵਾਨੀਗੜ੍ਹ ਸ਼ਹਿਰ ਬਾਰੇ। ਇੱਥੋਂ ਪਟਿਆਲਾ ਲਗਭਗ ਤੀਹ ਕਿਲੋਮੀਟਰ ਰਹਿ ਗਿਆ। ਚਲੋ ਜੀ, ਦੇਖਦੇ ਆਪਾਂ ਕਿੱਥੇ ਤੱਕ ਪਹੁੰਚ ਸਕਦੇ ਆਂਗੇ। ਆਉਣ ਵਾਲੇ ਸਫ਼ਰ ਵਿੱਚ ਸਾਡੇ ਨਾਲ ਜੁੜੇ ਰਹੋ, ਤੇ ਵੀਡੀਓ ਵਧੀਆ ਲੱਗਦੀ ਹੋਵੇ ਸਾਡੇ ਚੈਨਲ H R ਨਾਟ rider ਨੂੰ ਕਰ ਲਓ ਸਬਸਕ੍ਰਾਈਬ। ਤੁਸੀਂ ਸਾਡੀ ਪਿਛਲੀ ਵੀਡੀਓ 'ਚ ਦੇਖਿਆ ਹੋਊਗਾ ਲਦਾਖ ਵਾਲੀਆਂ 'ਚ, ਜਿਹੜਾ ਸਾਡਾ ਓਰੀਜਨਲ ਸਲੈਂਸਰ ਸੀਗਾ ਬੁਲਟ ਦਾ, ਉਹ ਚਿੱਬਾ ਹੋ ਗਿਆ ਸੀਗਾ ਐਕਸੀਡੈਂਟ ਹੋਣ ਕਰਕੇ। ਤੇ ਹੁਣ ਅਸੀਂ ਇਹ ਦੂਜਾ ਪਾਰਕ ਹੈਗਾ ਬਿਨਾਂ ਬੰਸਰੀ ਵਾਲਾ, ਇਹਦਾ ਕਿਤੇ ਚਲਾਨ ਨਾ ਕੱਢ ਦੇਣ। ਇੱਥੇ ਬਾਈ ਨੂੰ ਦੱਸਿਆ ਹੈਗਾ ਵੀ ਦੁੱਖ ਨਿਵਾਰਨ ਗੁਰਦੁਆਰੇ ਕੋਲੇ ਦੁਕਾਨ ਹੈਗੀ, ਉੱਥੋਂ ਲਵਾਂਗੇ ਸਾਇਲੈਂਟ ਸਲੈਂਸਰ।
ਤੇ ਦਿਖਾਉਣਾ
ਸਾਹਮਣੇ ਆ ਗਿਆ ਦੁੱਖ ਨਿਵਾਰਨ ਗੁਰੂ ਘਰ। ਗੁਰੂ ਘਰ ਵੀ ਬਹੁਤ ਵੱਡਾ ਹੈਗਾ, ਕਾਫੀ ਸੰਗਤ ਆਉਂਦੀ ਹੈ ਇੱਥੇ ਵੱਖ-ਵੱਖ ਜਗ੍ਹਾ ਤੋਂ ਆ ਕੇ, ਜਾਂ ਜੋ ਵੀ ਯਾਤਰੂ ਹੁੰਦੇ ਨੇਗੇ ਇੱਥੇ ਆ ਕੇ ਰਾਤ ਰੁਕਦੇ ਨੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਇਸ਼ਨਾਨ ਕਰਕੇ ਬਾਬਾ ਜੀ ਦਾ ਦਰਸ਼ਨ ਕਰਦੇ ਨੇ ਗੁਰੂ। ਇਹ ਸਰਹੰਦ ਸ਼ਹਿਰ ਹੈ, ਅੱਗੇ ਫਤਿਹਗੜ੍ਹ ਸਾਹਿਬ ਆਊਗਾ, ਦੋ ਕਿਲੋਮੀਟਰ ਬਾਅਦ ਫਤਿਹਗੜ੍ਹ ਸਾਹਿਬ ਹੈਗਾ, ਖੱਬੇ ਹੱਥ ਮੋੜਾਂਗੇ ਆਪਾਂ। ਸਾਹਮਣੇ ਚੌਂਕ ਹੈਗਾ ਰਣਜੀਤ ਸਿੰਘ ਚੌਂਕ, ਮਹਾਰਾਜਾ ਰਣਜੀਤ ਸਿੰਘ ਚੌਂਕ ਤੋਂ ਜਿਹੜੀ ਸੱਜੇ ਹੱਥ ਸੜਕ ਬਾਗੀ, ਇਹ ਬਾਗੀ ਚੰਡੀਗੜ੍ਹ, ਤੇ ਖੱਬੇ ਹੱਥ ਫਤਿਹ ਫਤਿਹਗੜ੍ਹ ਸਾਹਿਬ। ਅੱਗੇ ਮੋਰਿੰਡਾ ਰੋਪੜ ਹੋ ਕੇ ਜਾਂਦੀ ਹੈ ਸੜਕ। ਲਓ ਜੀ, ਸਰਹੰਦ ਦੇ ਨਾਲ ਹੀ ਹੈਗਾ ਫਤਿਹਗੜ੍ਹ ਸਾਹਿਬ। ਆਪਾਂ ਹੁਣ ਉਸ ਗੁਰੂ ਘਰ 'ਚ ਜਾ ਰਹੇ ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਿੱਤੀ ਗਈ ਸੀਗੀ।
ਇਹ ਆ ਗਿਆ ਜੀ ਸਾਹਮਣੇ ਗੁਰੂ ਘਰ, ਜਿੱਥੇ ਛੋਟੇ ਸਾਹਿਬਜ਼ਾਦੇ ਕੰਧ ਦੀਵਾਰਾਂ ਦੇ ਵਿੱਚ ਚਿਣੇ ਗਏ ਸੀਗੇ। ਅੱਜ ਦਾ ਠਿਕਾਣਾ ਇੱਥੇ ਹੀ ਕਰਾਂਗੇ ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਸਵੇਰੇ ਇੱਕ ਮਿਲਦੇ ਆਂਗੇ ਤੇ ਅਗਲੇ ਬਲੌਗ ਦੇਖਣ ਵਾਸਤੇ ਸਾਡੇ ਚੈਨਲ H R ਉਣਾਹਠ rider ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ, ਮਿਲਦੇ ਹਾਂ ਕੱਲ ਦੇ ਬਲੌਗ ਦੇ ਵਿੱਚ।